ਦੇ ਮਨਾਂ ਦੇ ਵਿੱਚ ਡਰ ਬਿਠਾਤਾ ਵੀ ਪੋਪਲਾਈਨ ਪਹੁੰਚ ਚੁੱਕੀ ਹੈ ਉਰੇ, ਜਿਹਦੀ ਕੋਈ ਉਮੀਦ ਨਹੀਂ ਕਰਦਾ ਸੀ। ਜੇਸੀਬੀ ਆ ਚੁੱਕੀ ਹੈ ਤੇ ਤਿਆਰੀਆਂ ਫੁੱਲ ਨੇ ਕੱਲ੍ਹ ਦੀਆਂ। ਦੇਖ ਸਕਦੇ ਹੋ ਲੋਕਾਂ ਦੇ ਵਿੱਚ, ਨੌਜਵਾਨਾਂ ਵਿੱਚ ਜੋਸ਼। ਪੋਪਲਾਈਨ ਪੂਰੀ ਤਿਆਰ ਕਰਕੇ ਲੈ ਕੇ ਆਏ ਨੇ। ਜਿਹੜੀਆਂ ਚਾਦਰਾਂ, ਲੋਹੇ ਦੀ ਚਾਦਰ ਲਗਾਈ ਗਈ ਆ ਵੀ ਜਿਹੜੇ ਅਥਰੂ ਗੈਸ ਦਾ ਗੋਲਾ ਕੋਈ ਨੁਕਸਾਨ ਨਾ ਪਹੁੰਚਾਵੇ, ਜਿਹੜੇ ਮਾਰੂ ਗੋਲੇ ਨੇ ਉਹ ਵੀ ਨੁਕਸਾਨ ਨਾ ਪਹੁੰਚਾਉਣ। ਗਿਆਰਾਂ ਵਜੇ ਜਿਹੜਾ ਕੂਚ ਕਰਨਾ ਦਿੱਲੀ ਨੂੰ ਪੋਪਲਾਈਨ ਨਾਲ, ਸ਼ੰਭੂ ਬਾਰਡਰ ਦੇ ਬੈਰੀਕੇਡ ਲੱਗੇ ਗਏ ਨੇ, ਪੱਟਣ ਦੀਆਂ ਤਿਆਰੀਆਂ ਨੇ, ਹੁਣ ਪੂਰਾ ਪ੍ਰਬੰਧ ਕਰ ਲਿਆ। ਇਧਰੋਂ ਕਿਸਾਨਾਂ ਦੇ ਹਥਿਆਰ ਵੀ ਰੈਡੀ ਨੇ ਤੇ ਖਾਲਸਾ ਰਾਜ ਦਾ ਝੰਡਾ ਵੀ ਪੋਪਲਾਈਨ ਤੇ ਲਗਾਇਆ ਗਿਆ, ਜਿਹੜਾ ਝੰਡਾ ਹਮੇਸ਼ਾ ਸਿੱਖਾਂ ਦਾ ਝੂਲਦਾ ਰਹੂਗਾ ਤੇ ਸਾਡੀਆਂ ਜਿਹੜੇ ਹੱਕ ਨੇ ਅਸੀਂ ਲੈ ਕੇ ਹਟਾਂਗੇ ਤੇ ਦਿੱਲੀ ਅਸੀਂ ਜਾ ਕੇ ਹਟਾਂਗੇ, ਦਿੱਲੀ ਕੂਚ ਕਰਨਾ ਦਿੱਤੀ ਜਾ ਰਹੀ ਹੈ ਜਿਹੜੀ ਪੋਪਲਾਈਨ ਦੀ ਮਸ਼ੀਨ ਵੱਲੋਂ ਤੇ ਉਹਨਾਂ ਡਰੋਨ ਵੱਲੋਂ ਪੂਰਾ ਤਰ੍ਹਾਂ ਇੱਕ ਤਰ੍ਹਾਂ ਦਾ ਖੌਫ ਪੈਦਾ ਕੀਤਾ ਗਿਆ ਕਿਸਾਨਾਂ ਵੱਲੋਂ।
ਕੱਲ ਗਿਆਰਾਂ ਵਜੇ ਦੀ ਵੇਟ ਆ ਬਸ, ਇਹ ਦੋ ਮਿੰਟ ਚ ਤੁਰ ਜਾਣੇ ਸਾਰੇ। ਸਾਡੇ ਕੋਲ ਦਸ ਬਾਰਾਂ।
ਟਾਈਮ ਟਪਾ ਰਹੀ ਹੈ।
ਜੋ ਮਰਜ਼ੀ ਕਰੇ, ਟਾਈਮ ਟਪਾਵੇ, ਅਸੀਂ ਕਾਨੂੰਨ ਬਣਵਾ ਕੇ ਪਾਰਲੀਮੈਂਟ ਚੋਂ ਪਾਸ ਕਰਾ ਕੇ ਰਾਸ਼ਟਰਪਤੀ ਦੇ ਸਿਗਨੇਚਰ ਕਰਾ ਕੇ।
ਤੋਂ ਗਿਆਰਾਂ ਵਜੇ ਜੇ ਤੇ ਮੰਨ ਗਏ ਮੰਨ ਗਏ, ਨਹੀਂ ਤੇ ਕੱਲ ਨੂੰ ਫਤਿਹ ਹੋ ਜਾਣਾ। ਆਰ ਪਾਰ ਦਾ ਸੌਦਾ ਦਿੱਲੀ ਤੋਂ। ਟੈਗ ਸਾਲੇ ਹੋਣੇ ਹੁੰਦੇ ਤਾਂ ਫਿਰ ਪਹਿਲਾਂ ਹੀ ਮੰਨ ਜਾਂਦੇ, ਟੈਗ ਨਹੀਂ ਉਹਦੇ ਮਗਰ ਮੱਛ ਨੇ। ਇਹਦਾ ਹਿਸਾਬ ਹੈ ਸੀ ਲੀਕ ਹੋ ਜੂਗੀ ਗੱਲ ਸਾਡੀ। ਇੰਨੀਆਂ ਗੱਲਾਂ ਨਾ ਕਰਵਾਓ, ਇੰਨੀਆਂ ਗੱਲਾਂ ਨਾ ਕਰਵਾਓ, ਸਾਡੇ ਤੋਂ ਲੀਕ ਹੋ ਜਾਣੀ ਹੈ ਗੱਲ। ਇਹ ਉਹਦੇ ਕੋਲ ਪਹੁੰਚਣਾ, ਉਹਨਾਂ ਪ੍ਰਬੰਧ ਕਰ ਰੱਖਿਆ ਪਹਿਲੇ।
ਕਹਿੰਦੇ ਜਿਹੜਾ ਸਰਕਾਰ ਦੇ ਮਨਾਂ ਦੇ ਵਿੱਚ ਡਰ ਬਿਠਾਤਾ ਵੀ ਪੋਪਲਾਈਨ ਪਹੁੰਚ ਚੁੱਕੀ ਹੈ ਉਰੇ, ਜਿਹਦੀ ਕੋਈ ਉਮੀਦ ਨਹੀਂ ਕਰਦਾ ਸੀ। ਜੇਸੀਬੀ ਆ ਚੁੱਕੀ ਹੈ ਤੇ ਤਿਆਰੀਆਂ ਫੁੱਲ ਨੇ ਕੱਲ੍ਹ ਦੀਆਂ ਤੇ ਹੁਣ ਪੋਪਲਾਈਨ ਉਤਾਰਨ ਦੀਆਂ ਤਿਆਰੀਆਂ ਹੋ ਰਹੀਆਂ ਨੇ ਨੀਚੇ। ਕੱਲ੍ਹ ਨੂੰ ਜਿਹੜੀ ਤੇ ਸਰਕਾਰ ਨਹੀਂ ਸਹਿਮਤੀ ਬਣਦੀ ਤਾਂ ਕੱਲ੍ਹ ਨੂੰ ਇੱਕੀ ਤਰੀਕ ਨੂੰ ਜਥੇਬੰਦੀ ਨੇ ਕਿਹਾ ਗਿਆ ਵੀ ਇੱਕੀ ਤਰੀਕ ਨੂੰ ਦਿੱਲੀ ਜਾਣਾ ਸੀ ਨੇ, ਗਿਆਰਾਂ ਵਜੇ ਅਸੀਂ ਦਿੱਲੀ ਕੂਚ ਕਰਨਾ ਹੈ। ਬਾਕੀ ਗੱਲਬਾਤ ਕਰਦੇ ਹਾਂ ਬਾਈ, ਫਿਰ ਕੱਲ ਦੀ ਤਿਆਰੀ ਆ ਫੁੱਲ, ਹੁਣ ਪੋਪਲਾਈਨ ਵੀ ਪਹੁੰਚ ਚੁੱਕੀ ਆ ਤੇ ਜੇਸੀਬੀ।
ਹਾਂਜੀ।
ਕੀ ਤਿਆਰੀ ਆ ਕੱਲ ਦੀ
ਹਾਂ, ਕੱਲ ਦੀ ਤਿਆਰੀ ਹੈ ਵੀਰ।
ਬਾਈ? ਕੀ ਤਿਆਰੀ ਆ ਕੱਲ ਦੀ?
ਹਾਂਜੀ।
ਤਿਆਰੀ ਆ ਫੁੱਲ ਹੁਣ?
ਹਾਂਜੀ ਹਾਂਜੀ, ਫੁੱਲ ਤਿਆਰੀ ਹੈ।
ਪੋਪਲਾਈਨ ਵੀ ਆ ਗਈ ਤੇ ਜੇਸੀਬੀ ਵੀ ਆ ਗਈ।
ਹਾਂਜੀ ਹਾਂਜੀ ਹਾਂਜੀ, ਫੁੱਲ ਤਿਆਰੀ ਹੈ।
ਅੱਛਾ, ਫਿਰ ਹੁਣ ਅੱਗੇ ਹੁਣ ਅੱਗੇ ਨੂੰ ਜਾਓਗੇ, ਇਹਦੇ ਨਾਲ ਪੱਟੂਗੇ ਬੈਰੀਗੇਟ
ਅੱਗੇ ਜਾਊਂਗੇ ਬਸ।
ਤੇ ਤੁਸੀਂ ਉਹ ਦੇਖ ਸਕਦੇ ਹੋ ਲੋਕਾਂ ਦੇ ਵਿੱਚ, ਨੌਜਵਾਨਾਂ ਵਿੱਚ ਜੋਸ਼। ਪੋਪਲਾਈਨ ਪੂਰੀ ਤਿਆਰ ਕਰਕੇ ਲੈ ਕੇ ਆਏ ਨੇ। ਜਿਹੜੀਆਂ ਚਾਦਰਾਂ, ਲੋਹੇ ਦੀ ਚਾਦਰ ਲਗਾਈ ਗਈ ਆ ਵੀ ਜਿਹੜੇ ਅਥਰੂ ਗੈਸ ਦਾ ਗੋਲਾ ਕੋਈ ਨੁਕਸਾਨ ਨਾ ਪਹੁੰਚਾਵੇ, ਜਿਹੜੇ ਮਾਰੂ ਗੋਲੇ ਨੇ ਉਹ ਵੀ ਨੁਕਸਾਨ ਨਾ ਪਹੁੰਚਾਉਣ। ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਚਾਦਰ ਲਗਾਈ ਗਈ ਹੈ ਲੋਹੇ ਦੀ ਸੇਫਟੀ ਲਈ, ਪੂਰੀ ਫੁੱਲ ਬੰਦ ਕੀਤੀ ਹੋਈ ਆ ਪੋਪਲਾਈਨ।
ਇਹ ਵੀ ਲੈ ਕੇ ਆਏ ਨੇ। ਬਹੁਤ ਵੱਡੀ ਜਿਹੜੀ ਗੱਲ ਹੈ, ਹਿੰਮਤ ਵਾਲੀ ਗੱਲ ਹੈ ਕਿਸਾਨਾਂ ਦੀ। ਕਿਸਾਨਾਂ ਦੇ ਵਿੱਚ ਜੋਸ਼ ਆ, ਜਿਹੜਾ ਜਜ਼ਬਾ ਇਹਨਾਂ ਦੇ ਵਿੱਚ ਫੁੱਲ ਜਜ਼ਬਾ ਭਰਿਆ ਹੋਇਆ ਵੀ ਇਹ ਜਿਹੜੇ ਬੈਰੀਕੇਡ ਨੇ ਕਿਸੇ ਨਾ ਕਿਸੇ ਢੰਗ ਨਾਲ ਅਸੀਂ ਪੱਟ ਕੇ ਲੈ ਕੇ ਜਾਣੇ ਨੇ ਤੇ ਦਿੱਲੀ ਜਾ ਕੇ ਅਸੀਂ ਸ਼ਾਂਤਮਈ ਬਹਿਣਾ ਉੱਥੇ ਧਰਨੇ ਤੇ। ਜਿਹੜੀ ਮੰਗਾਂ ਜਿਹੜੀਆਂ ਸਰਕਾਰ ਨਹੀਂ ਮੰਨ ਰਹੀ, ਐਮਐਸਪੀ ਦੀ ਜੋ ਮੰਗ ਹੈ, ਸਵਾਮੀਨਾਥਨ ਦੀ ਰਿਪੋਰਟ ਹੈ, ਹੋਰ ਵੀ ਕਈ ਮੰਗਾਂ ਨੇ ਕਈ ਫਸਲਾਂ ਤੇ। ਤੁਸੀਂ ਪੋਪਲਾਈਨ ਦੇਖ ਸਕਦੇ ਹੋ, ਜਿਹੜਾ ਮੂੰਹ ਹੈ ਉਧਰ ਦੂਸਰੀ ਸਾਈਡ ਸਰਕਾਰ ਵਾਲੀ ਸਾਈਡ ਜਿੱਧਰੋਂ ਅਥਰੂ ਗੈਸ ਆ ਰਹੇ ਸੀ, ਹਰਿਆਣਾ ਬਾਰਡਰ ਵਾਲੀ ਸਾਈਡ, ਸ਼ੰਭੂ ਬਾਰਡਰ ਵਾਲੀ ਸਾਈਡ, ਉਹਦਾ ਮੂੰਹ ਉਹਦਾ ਘੁਮਾ ਦਿੱਤਾ ਗਿਆ ਤੇ ਉਹਨਾਂ ਵਿੱਚ ਵੀ ਉਹ ਵੀ ਤਸਵੀਰਾਂ ਦੇਖਦੇ ਹੋਣਗੇ ਪੋਪਲਾਈਨ ਦੀਆਂ। ਜਿਹੜੀਆਂ ਇਹ ਤਸਵੀਰਾਂ ਨੇ, ਖੌਫ ਦਾ ਮੰਜ਼ਰ ਜਿਹੜਾ ਇਹ ਬੀਐਸਐਫ ਫੌਜ ਜਿਹੜੀ ਸਾਹਮਣੇ ਖੜੀ ਆ ਤੇ ਜਿਹੜੀ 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 ਬੀਐਸਐਫ ਫੌਜ ਖੜੀ ਆ, ਤੁਸੀਂ ਦੇਖ ਸਕਦੇ ਹੋ ਜਿਹੜੀ ਪੋਪਲਾਈਨ ਹੈ ਹੁਣ ਇਹਨੂੰ ਉਤਾਰਨ ਦੀ ਤਿਆਰੀਆਂ ਨੇ, ਉਤਾਰਨ ਦੀ ਤਿਆਰੀ ਹੋ ਰਹੀ ਹੈ ਤੇ ਤੁਸੀਂ ਦੇਖ ਸਕਦੇ ਹੋ ਕਿੰਨੇ ਪੋਪਲਾਈਨ ਨੂੰ ਇਹ ਫੁੱਲ ਤਿਆਰੀਆਂ ਨੇ ਜਿਹੜੀਆਂ ਕਿਸਾਨਾਂ ਦੀਆਂ, ਜੇ ਮੰਗਾਂ ਨਹੀਂ ਮੰਨਦੇ, ਪਰ ਹੁਣ ਤੱਕ ਕੋਈ ਸਹਿਮਤੀ ਨਹੀਂ ਬਣੀ ਸਰਕਾਰ ਦੇ ਵਿੱਚ। ਤੇ ਪਾਈਪਲਾਈਨ ਪਾਈਪਲਾਈਨ ਨੂੰ ਹੁਣ ਉਤਾਰਨ ਤੁਸੀਂ ਦੇਖ ਸਕਦੇ ਹੋ ਪੂਰੀ ਤਰ੍ਹਾਂ ਤੇ ਜਿਹੜਾ ਇਹਨੂੰ ਉਤਾਰਿਆ ਜਾ ਰਿਹਾ ਪਾਈਪਲਾਈਨ ਨੂੰ। ਇਹ ਕੱਲ ਲਈ ਤਿਆਰੀਆਂ ਨੇ ਇੱਕੀ ਤਰੀਕ ਦੀਆਂ, ਇੱਕੀ ਫਰਵਰੀ ਨੂੰ, ਇੱਕੀ ਫਰਵਰੀ ਗਿਆਰਾਂ ਵਜੇ ਜਿਹੜਾ ਕੂਚ ਕਰਨਾ ਦਿੱਲੀ ਨੂੰ ਪੋਪਲਾਈਨ ਨਾਲ। ਸ਼ੰਭੂ ਬਾਰਡਰ ਦੇ ਬੈਰੀਕੇਡ ਲੱਗੇ ਗਏ ਨੇ, ਪੱਟਣ ਦੀਆਂ ਤਿਆਰੀਆਂ ਨੇ। ਹੁਣ ਪੂਰਾ ਪ੍ਰਬੰਧ ਕਰ ਲਿਆ ਕਿਸਾਨਾਂ ਨੇ, ਜੇ ਉਧਰ ਅਥਰੂ ਗੈਸ ਛੱਡੇ ਜਾ ਰਹੇ ਨੇ ਤੇ ਜਿਹੜਾ ਇੱਕ ਯੰਤਰ ਵੀ ਉਹਨਾਂ ਨੇ ਲਗਾਇਆ ਗਿਆ ਉਹਨੂੰ ਵੀ ਪੂਰੀ ਤਰ੍ਹਾਂ ਇਧਰੋਂ ਕਿਸਾਨਾਂ ਦੇ ਹਥਿਆਰ ਵੀ ਰੈਡੀ ਨੇ ਤੇ ਖਾਲਸਾ ਰਾਜ ਦਾ ਝੰਡਾ ਵੀ ਪੋਪਲਾਈਨ ਤੇ ਲਗਾਇਆ ਗਿਆ, ਜਿਹੜਾ ਝੰਡਾ ਹਮੇਸ਼ਾ ਸਿੱਖਾਂ ਦਾ ਝੂਲਦਾ ਰਹੂਗਾ ਤੇ ਸਾਡੀਆਂ ਜਿਹੜੇ ਹੱਕ ਨੇ ਅਸੀਂ ਲੈ ਕੇ ਹਟਾਂਗੇ ਤੇ ਦਿੱਲੀ ਅਸੀਂ ਜਾ ਕੇ ਹਟਾਂਗੇ, ਦਿੱਲੀ ਕੂਚ ਕਰਕੇ ਹਟਾਂਗੇ। ਤੁਸੀਂ ਦੇਖ ਸਕਦੇ ਹੋ ਜਿਹੜੀਆਂ ਪੋਪਲਾਈਨ ਦੀਆਂ ਤਸਵੀਰਾਂ ਨੇ, ਇਹਨੂੰ ਉਤਾਰ ਦਿੱਤਾ ਗਿਆ, ਇਹਨੂੰ ਉਤਾਰ ਦਿੱਤਾ ਗਿਆ ਤੇ ਗੱਲਬਾਤ ਕਰਦੇ ਆ ਵੀ ਪੋਪਲਾਈਨ ਵੀ ਕੀ ਤਿਆਰੀਆਂ ਨੇ ਹੁਣ।
ਪੂਰੀਆਂ ਫੁੱਲ ਜੀ, ਫੁੱਲ ਫੁੱਲ ਜੀ, ਬਾਬੇ ਨਾਨਕ ਦੀ ਮਿਹਰ ਨਾਲ ਮਸ਼ੀਨਾਂ ਆ ਗਈਆਂ, ਦੂਜੀਆਂ ਬੁਲਟ ਬੁਲਟ ਪ੍ਰੂਫ ਮਸ਼ੀਨਾਂ ਆ ਗਈਆਂ।
ਬਾਬਾ ਜੀ ਕਿਵੇਂ ਤਿਆਰੀਆਂ ਜੀ? ਇਹ ਚਾਦਰ ਵੀ ਲਗਾਈ ਹੈ ਵੀ ਕੋਈ ਨੁਕਸਾਨ ਨਾ ਹੋਵੇ।
ਚਾਦਰ ਲਾਈ, ਚਾਦਰ ਚਾਰ ਐਮ ਐਮ ਦੀ, ਚਾਰ ਐਮ ਐਮ ਦੀ ਚਾਦਰ ਲੱਗੀ ਆ, ਇਹ ਬੁਲਟ ਪ੍ਰੂਫ ਆ।
ਇਹ ਕਿਹੜੇ ਪਿੰਡੋਂ ਆਈ ਹੈ ਜੀ ਇਹ ਪੋਪਲਾਈਨ?
ਇਹ ਮਨਦੀਪ ਕੱਟ ਵਾਟਰ ਕੈਨਨ ਵਾਲਾ ਹਰਿਆਣੇ ਚੋਂ ਲੈ ਕੇ ਆਇਆ। ਮਤਲਬ ਅਸੀਂ ਸ਼ਾਂਤਮਈ ਜਾਵਾਂਗੇ, ਛੇ ਸੱਤ ਫੁੱਟ ਦਾ ਰਾਹ ਬਣਾਵਾਂਗੇ ਤੇ ਲੰਘ ਜਾਂਗੇ।
ਇਹ ਪੋਪਲਾਈਨ ਫਿਰ ਅੱਗੇ ਤਾਂ ਨਹੀਂ ਜਾਊ ਦਿੱਲੀ?
ਨਹੀਂ, ਇਹ ਬਾਕੀ ਜਿਹੜੀਆਂ ਬਾਕੀ ਲੇਅਰਾਂ ਵਾ ਉਹ ਸਾਫ਼ ਕਰਦੀ ਜਾਊ ਨਾ, ਪਿੱਛੇ ਜੇਪੀਸੀ ਆ ਜਿਹੜੀ ਮਾੜੀ ਮੋਟੀ ਸਫਾਈ ਉਹ ਕਰਦੀ ਜਾਊਗੀ, ਟਰਾਲੀਆਂ ਤੁਰੀਆਂ ਜਾਣ।
ਅੱਛਾ ਜੀ। ਉਧਰੋਂ ਉਧਰੋਂ ਪੂਰੀ ਤਰ੍ਹਾਂ ਸਰਕਾਰ ਡਰ ਗਈ ਹੋਣੀ ਵੀ ਪੋਪਲਾਈਨਾਂ ਵੀ ਆ ਗਈਆਂ ਨੇ ਤਸਵੀਰਾਂ।
ਡਰੇ ਨਾ ਡਰੇ, ਅਸੀਂ ਆਪਣੇ ਵਾਸਤੇ ਨਹੀਂ ਜਾ ਰਹੇ, ਅਸੀਂ ਇੱਕ ਸੌ ਚਾਲੀ ਕਰੋੜ ਲੋਕਾਂ ਵਾਸਤੇ ਜਾ ਰਹੇ ਹਾਂ।
ਇਹ ਸਲਾਮੀ, ਤੁਸੀਂ ਸਲਾਮੀ ਦੇਖ ਸਕਦੇ ਹੋ, ਸਲਾਮੀ ਦਿੱਤੀ ਜਾ ਰਹੀ ਹੈ ਜਿਹੜੀ ਪੋਪਲੈਨ ਦੀ ਮਸ਼ੀਨ ਵੱਲੋਂ, ਤੇ ਉਹਨਾਂ ਡਰੋਨ ਵੱਲੋਂ ਪੂਰਾ ਤਰ੍ਹਾਂ ਇੱਕ ਤਰ੍ਹਾਂ ਦਾ ਖੌਫ ਪੈਦਾ ਕੀਤਾ ਗਿਆ ਕਿਸਾਨਾਂ ਵੱਲੋਂ।
ਹਾਂਜੀ ਹਾਂਜੀ, ਪੂਰੀ ਫੁੱਲ ਜੀ, ਗਿਆਰਾਂ ਵਜੇ ਫੁੱਲ ਤਿਆਰੀ ਆ।
ਤੇ ਹੁਣ ਪੂਰੀ ਤਿਆਰੀ ਕੱਲ ਦੀ?
ਅਸੀਂ ਮਤਲਬ ਇੱਕ ਸੌ ਚਾਲੀ ਕਰੋੜ ਲੋਕਾਂ ਦਾ ਪੇਟ ਭਰਨ ਵਾਸਤੇ ਜਾ ਰਹੇ ਆ, ਆਪਣੇ ਵਾਸਤੇ ਨਹੀਂ ਜਾ ਰਹੇ, ਸਰਬੱਤ ਦੇ ਭਲੇ ਲਈ ਜਾ ਰਹੇ।
ਤੇ ਤੁਸੀਂ ਅਲੱਗ ਚੀਜ਼ ਦੇਖ ਸਕਦੇ ਹੋ ਪੋਪਲੈਨ, ਜਿਹਦੀ ਉਮੀਦ ਨਹੀਂ ਕਰਦੇ ਸੀ ਵੀ ਪੋਪਲੈਨ ਵੀ ਪਹੁੰਚਣਗੇ ਸ਼ੰਭੂ ਬਾਰਡਰ ਤੇ, ਤੇ ਪਿੱਛੇ ਜੇਸੀਬੀ ਖੜੀ ਹੈ ਜੀ।
ਪਿੱਛੇ ਜੇਸੀਬੀ ਆ ਰਹੀਆਂ, ਖਨੌਰੀ ਤੇ ਦੋ ਆ ਤੇ ਡੱਬ ਵਾਲੀ ਤੇ ਵੀ ਆ, ਸਭ ਤੇ ਜਾਣਗੇ ਮਤਲਬ ਨਾਲ।
ਇਹ ਮੋਦੀ ਸੋਚਦਾ ਹੋਣਾ ਵੀ ਕਿਸਾਨ ਤਾਂ ਬਹੁਤ ਕੁਝ ਕਰ ਸਕਦੇ ਨੇ, ਉਹ ਤਾਂ ਫਿਰ ਸੋਚਣ ਦਾ।
ਹਾਂਜੀ ਹਾਂਜੀ ਹਾਂਜੀ, ਜੇ ਅਸੀਂ ਪਤੰਗ ਨਾਲ ਡਰੋਨ ਦੇਖ ਸਕਦੇ ਹਾਂ ਤੇ ਇਹ ਤੇ ਕੰਮ ਹੀ ਕੋਈ ਨਹੀਂ। ਪਤੰਗ ਨਾਲ ਡਰੋਨ ਦੇਖ ਸਕਦੇ ਹਾਂ, ਇਹ ਕੰਮ ਹੀ ਕੋਈ ਨਹੀਂ।
ਕੀ ਕਹੋਗੇ ਜੀ, ਪੋਪਲੈਨ ਪਹੁੰਚ ਚੁੱਕੀ ਹੈ ਜੀ?
ਪੋਪਲਰ ਪਹੁੰਚ ਗਈ ਗਿਆਰਾਂ ਵਜੇ, ਕੱਲ ਗਿਆਰਾਂ ਵਜੇ ਦੀ ਵੇਟ ਆ ਬਸ, ਇਹ ਦੋ ਮਿੰਟ ਚ ਟੁੱਟ ਜਾਣੇ ਸਾਰੇ। ਸਾਡੇ ਕੋਲ ਦਸ ਬਾਰਾਂ ਪੋਪਲਨ ਨੇ, ਦਸ ਬਾਰਾਂ ਪੋਪਲਨ।
ਇਹ ਬਸ ਅੜੀਕਾਂ ਹੀ ਹੋ ਰਹੀਆਂ ਪਿੱਛੋਂ, ਕਿਹੜੇ ਵੇਲੇ ਮੋਰਚਾ ਤੋੜਨ ਦੀ ਤਿਆਰੀ ਆ ਬਸ। ਆਹ ਦੇਖੋ ਮਸ਼ੀਨਾਂ ਆ ਗਈਆਂ, ਸੌ ਚਾਰ ਪਰ ਤਿਆਰ ਆ, ਸੌ ਟਰੈਕਟਰ ਆ ਗਿਆ, ਬਸ ਚੜਾਈ ਆ।
ਨਹੀਂ, ਸਰਕਾਰ ਤਾਂ ਪੂਰੀ ਡਰ ਗਈ ਹੋਣੀ ਵੀ ਪੋਪਲੈਨ ਵੀ ਪਹੁੰਚ ਚੁੱਕੀ ਹੈ ਸ਼ੰਭੂ ਬਾਰਡਰ ਤੇ।
ਹਾਂ, ਸੌ ਟਰੈਕਟਰ ਵੀ ਆ ਗਿਆ, ਸੌ ਟਰੈਕਟਰ ਵੀ ਆ ਗਿਆ ਨਾਲ, ਫਾਈਵ ਫੋਰ ਫੋਰ ਬਾਈ ਫੋਰ ਨਾਲ, ਬਸ ਪੂਰਾ ਸ਼ਕਤੀ ਪੂਰੀ ਹੈ ਇਹ ਦੇਖੋ। ਬਸ ਏਦਾਂ ਹੀ ਆਪਾਂ ਨਵੀਆਂ ਵਾਹਿਗੁਰੂ ਆ ਗਏ।
ਹੁਣ ਲੱਗਦਾ ਵੀ ਸਰਕਾਰ 'ਚ ਖੌਫ ਪੈਦਾ ਹੋਊਗਾ ਵੀ ਸ਼ਾਮ ਨੂੰ ਮੰਨ ਵੀ ਮੰਗਾਂ ਮੰਨ ਵੀ ਸਕਦੀ ਆ।
ਬਿਲਕੁਲ ਬਿਲਕੁਲ ਬਿਲਕੁਲ, ਕਈ ਰਾਤ ਨੂੰ ਕਈ ਫੋਨ ਆਉਣਗੇ, ਕਈ ਮੰਗਾਂ ਆਵਾਜ਼, ਪਰ ਰਹਿਣਗੇ ਕਰਾਰ ਹੀ, ਰਹਿਣਗੇ ਕਰਾਰ ਹੀ, ਮੰਗਾਂ ਨਹੀਂ ਪੂਰੀਆਂ ਹੋਣਗੀਆਂ। ਇਹ ਦਿੱਲੀ ਜਾਣਾ ਪਏਗਾ, ਦਿੱਲੀ ਦਿੱਲੀ ਜਾਣਾ ਪਏਗਾ।
ਦਿੱਲੀ ਜਾਣਾ ਹੀ ਪੈਣਾ। ਤੇ ਦਿੱਲੀ ਜਾ ਕੇ ਵੀ ਮੰਨੇ, ਪਹਿਲਾਂ ਵੀ ਸਾਲ ਬੈਠੇ ਰਹੇ ਆ, ਇਸ ਵਾਰ ਵੀ ਜੇ ਸਾਲ ਦੋ ਸਾਲ ਲੰਘ ਗਏ ਫਿਰ
ਉਹ ਕੁਛ ਲੀਡਰਾਂ ਨੇ ਲੈਕੀ ਕਰਕੇ ਐ ਕਿ ਇਮਾਨਦਾਰ ਲੀਡਰ ਅੱਗੇ ਲੱਗੇ, ਮਸਲਾ ਹੱਲ ਕਰਾ ਕੇ ਆਵਾਂਗੇ।
ਜੇ ਚੋਣ ਜਾਬਤਾ ਲੱਗ ਗਿਆ ਫਿਰ ਇਹ ਕਹਿੰਦੇ ਸਾਡੇ ਹੱਥ ਕੁਝ ਨਹੀਂ, ਚੋਣ ਜਾਬਤਾ ਲੱਗ ਗਿਆ।
ਅਸੀਂ ਮਹੀਨਾ ਪਹਿਲਾਂ ਬੈਠੇ ਆ, ਅਸੀਂ ਤਾਂ ਮਹੀਨਾ ਪਹਿਲਾਂ ਬੈਠੇ ਚੋਣ ਜਾਬਤੇ ਦੇ ਮਹੀਨਾ ਪਹਿਲਾਂ ਬੈਠੇ ਹੋਏ ਆ।
ਹੂੰ
ਅਸੀਂ ਪਹਿਲਾਂ ਤੇ ਬੈਠੇ ਤੇਰਾਂ ਤਰੀਕ ਦੇ ਚੋਣ ਜਾਬਤੇ ਨਾਲ ਸਾਡਾ ਮਤਲਬ ਵੀ ਕੋਈ ਨਹੀਂ, ਅਸੀਂ ਚੋਣਾਂ 'ਚ ਵਿਸ਼ਵਾਸ ਹੀ ਨਹੀਂ ਰੱਖਦੇ।
ਉਹ ਕਿਤੇ ਪੱਲਾ ਝਾੜ ਦੇਣ ਵੀ ਹੁਣ ਤਾਂ ਅਗਲੀ ਸਰਕਾਰ ਵੋਟਾਂ ਪੈਣੀਆਂ ਨੇ।
ਤੇ ਤੇ ਅਸੀਂ ਅਸੀਂ ਦਿੱਲੀ ਜਾ ਕੇ ਬਹਿ ਰਹਾਂਗੇ, ਛੇ ਮਹੀਨੇ ਜੋ ਇਲੈਕਸ਼ਨ ਹੋ ਜੂਗੀ, ਸਰਕਾਰ ਬਣ ਜੂ, ਉਦੋਂ ਬਣਾ ਦੇਣ ਕਾਨੂੰਨ।
ਮਤਲਬ ਇਹ ਸਰਕਾਰ ਆ ਟਾਈਮ ਟਪਾ ਰਹੀ ਹੈ,
ਜੋ ਮਰਜ਼ੀ ਕਰੇ, ਟਾਈਮ ਟਪਾਵੇ, ਅਸੀਂ ਕਾਨੂੰਨ ਬਣਵਾ ਕੇ ਪਾਰਲੀਮੈਂਟ ਚੋਂ ਪਾਸ ਕਰਾ ਕੇ ਰਾਸ਼ਟਰਪਤੀ ਦੇ ਸਿਗਨੇਚਰ ਕਰਾ ਕੇ ਫਿਰ ਜਾਣਾ, ਜਿਸ ਤਰ੍ਹਾਂ ਅਗਲੇ ਕੀਤੇ।
ਫਿਰ ਵਾਪਸ ਆਉਣਾ।
ਹਾਂਜੀ।
ਸਾਰੇ ਕਾਨੂੰਨ ਪਾਸ ਕਰਾ ਕੇ, ਰਾਸ਼ਟਰਪਤੀ ਸਾਹਿਬ ਜੋ ਕੁਝ ਕਰਾ ਕੇ, ਫਿਰ ਭਾਵੇਂ ਸਾਨੂੰ ਤਿੰਨ ਜਾਂ ਅਠੱਤਰ ਦਿਨ ਵੀ ਲੱਗ ਜਾਣ, ਅਸੀਂ ਉੱਥੇ ਬੈਠੇ ਰਹਿਣਾ। ਜਿੰਨਾ ਚਿਰ ਤੱਕ ਸਾਡੇ ਕਾਨੂੰਨ ਪਾਸ ਨਹੀਂ ਹੁੰਦੇ, ਅਸੀਂ ਓਨਾ ਚਿਰ ਤੱਕ ਉੱਥੋਂ ਵਾਪਸ ਨਹੀਂ ਆਉਣਾ।
ਤੇ ਸੋਚ ਰਹੇ ਸੀ ਜਿਹੜੇ ਆਪਣੇ ਉਧਰ ਸਰਕਾਰਾਂ ਸੋਚ ਰਹੇ ਵੀ ਅਸੀਂ ਬੈਰੀਕੇਡ ਪੂਰੇ ਫਿਕਸ ਕਰ ਲਾਂਗੇ, ਕੰਧਾਂ ਬਣਾ ਦਾਂਗੇ, ਵੀ ਕੁਝ ਨਹੀਂ ਕਰ ਕਿਸਾਨ ਕੁਝ ਨਹੀਂ ਕਰ ਸਕਦੇ, ਵੀ ਉਮੀਦ ਨਹੀਂ ਕਰਦੇ ਸੀ ਪੋਪਲਾਈਨਾਂ ਪਹੁੰਚ ਚੁੱਕੇ ਨੇ ਔਰ ਜੇਸੀਬੀ ਤੱਕ ਪਹੁੰਚ ਚੁੱਕੀ ਹੈ।
ਨਹੀਂ, ਸਾਨੂੰ ਤਾਂ ਉਮੀਦ ਹੀ ਸੀ, ਸਾਨੂੰ ਤਾਂ ਉਮੀਦ ਹੈ, ਸਰਕਾਰ ਨੂੰ ਉਮੀਦ
ਸਰਕਾਰ ਨਹੀਂ ਉਮੀਦ ਕਰਦੀ ਹੋਣੀ।
ਅਸੀਂ ਤਾਂ ਯੋਜਨਾਬੱਧ ਤਰੀਕੇ ਨਾਲ ਸਾਨੂੰ ਤੇ ਸਾਲ ਦੋ ਸਾਲ ਹੋ ਗਏ ਮੀਟਿੰਗਾਂ ਕਰਦਿਆਂ ਨੂੰ, ਇਹ ਚੀਜ਼ ਕਿਸ ਤਰ੍ਹਾਂ ਲੰਘਣਾ, ਕੀ ਕਰਨਾ, ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਆ।
ਨਹੀਂ।
ਸਾਨੂੰ ਤਾਂ ਸਾਡੇ ਲੀਡਰ ਸਾਨੂੰ ਹੁਣ ਕਾਲ ਦੇਣ, ਸਾਡਾ ਦੋ ਮਿੰਟ ਦਾ ਕੰਮ ਹੈ ਬੈਰੀਕੇਡ ਤੋੜਨੇ।
ਸਾਡੇ ਲੀਡਰ
ਇਹ ਲੀਡਰਾਂ ਸਹਿਮਤੀ ਨਾਲ ਮੰਗਾਈਆਂ ਗਈਆਂ ਨੇ ਜਾਂ
ਹਾਂਜੀ ਹਾਂਜੀ, ਸਾਡੇ ਲੀਡਰਾਂ ਨੇ ਜੋ ਆਰਡਰ ਕਰਨਾ ਉਹਨਾਂ ਦੇ ਆਰਡਰਾਂ ਨਾਲ ਹੀ ਹੋਣਾ, ਅਸੀਂ ਆਪਣੇ ਕੋਲੋਂ ਨਹੀਂ ਕੁਝ ਵੀ ਕਰਦੇ। ਜੇ ਉਹ ਆਂਦੇ ਆ ਵੀ ਦੋ ਮਿੰਟ 'ਚ ਤੋੜ ਦੇਣੇ ਆ ਤਾਂ ਉਹਨਾਂ ਨੂੰ ਤਰੀਕਾ ਹੈ ਤੇ ਉਹਨਾਂ ਭੇਜਿਆ ਸਭ ਕੁਝ, ਇਹ ਲੀਡਰਾਂ ਭੇਜਿਆ।
ਕੀ ਕਹਿਣਾ ਚਾਹੁੰਦੇ ਬਾਬਾ ਜੀ ਇਹਦੇ ਬਾਰੇ? ਤੇ ਪਾਈਪਲਾਈਨ ਪਹੁੰਚ ਚੁੱਕੀ ਹੈ ਤੇ ਜੇਸੀਬੀਆਂ ਪਹੁੰਚ ਚੁੱਕੀਆਂ।
ਇਹ ਕੱਲ ਨੂੰ ਗਿਆਰਾਂ ਵਜੇ ਜੇ ਤੇ ਮੰਨ ਗਏ ਮੰਨ ਗਏ, ਨਹੀਂ ਤੇ ਕੱਲ ਨੂੰ ਫਤਿਹ ਹੋ ਜਾਣਾ, ਆਰ ਪਾਰ ਦਾ ਸੌਦਾ, ਦਿੱਲੀ ਪਹੁੰਚ ਕੇ ਰਹੂੰਗੇ।
ਹਾਂਜੀ, ਤੁਸੀਂ ਉਹਨਾਂ ਅਟੈਕ ਨਾ ਕਰਾ ਦਿਓ ਕਿਤੇ ਵੀ ਸਰਕਾਰਾਂ ਨੂੰ ਪਹਿਲਾਂ ਹੀ।
ਨਹੀਂ ਨਹੀਂ, ਉਹ ਟੈਕਸ ਵਾਲੇ ਹੋਣੇ ਹੁੰਦੇ ਤਾਂ ਫਿਰ ਪਹਿਲਾਂ ਹੀ ਮੰਨ ਜਾਂਦੇ, ਟੈਗ ਨਹੀਂ ਉਹਦੇ ਮਗਰਮੱਛ ਨੇ, ਇਹ ਤਾਂ ਹੜੱਪ ਕਰ ਲਏ ਦੇਸ਼ ਨੂੰ।
ਹੁਣ ਨਹੀਂ ਗੋਲੇ ਸਿੱਟਣਗੇ ਵੀ ਮਸ਼ੀਨ ਆ ਗਈ ਇੱਥਰੂ ਗਏ ਦੁਬਾਰੇ।
ਨਹੀਂ ਨਹੀਂ, ਹੁਣ ਤਾਂ ਹੁਣ ਤਾਂ ਹੁਣ ਅਸੀਂ ਲੀਕ ਹੋ ਜੂਗੀ ਗੱਲ ਸਾਡੀ, ਇੰਨੀ ਗੱਲਾਂ ਨਾ ਕਰਵਾਓ, ਇੰਨੀਆਂ ਗੱਲਾਂ ਨਾ ਕਰਵਾਓ, ਸਾਡੇ ਤਾਂ ਲੀਕ ਹੋ ਜਾਣੀ ਹੈ ਗੱਲ। ਇਹ ਉਹਦੇ ਕੋਲ ਪਹੁੰਚਣਾ, ਉਹਨਾਂ ਪ੍ਰਬੰਧ ਕਰ ਲੈਣੇ ਆ ਪਹਿਲੇ ਹੀ, ਹੈ ਕਿ ਨਹੀਂ? ਇਹ ਤਾਂ ਕਰ ਹੀ ਨਹੀਂ ਸਕਦੇ ਹੁਣ ਕੁਛ, ਪਹਿਲਾਂ ਤਾਂ ਅਸੀਂ ਹੋਵਾਂਗੇ।
ਜਸੂਸ ਵਿੱਚ ਹੁੰਦੇ ਨੇ ਕਿ ਜਿਹੜੇ ਪਹਿਲੇ ਹੀ ਛੱਡੇ ਪਏ ਨੇ,
ਹਾਂ ਹਾਂ, ਜਸੂਸ ਬੜੇ ਬੜੇ ਤਕੜੇ ਬੜੇ, ਹਾਂ,
ਉਹ ਦੋ ਦਿਨ ਦੇ ਤੁਰੇ ਫਿਰਦੇ ਵਿੱਚ।
ਫਿਰ ਉਹਦਾ ਕਰ ਜੇ ਸਾਡੀ ਖਬਰ ਨਹੀਂ ਪਹੁੰਚੂ ਉਹ ਪਹੁੰਚਾ ਦੇਣਗੇ।
ਅਗਲੇ ਛੱਡੇ ਨੇ।
ਹਾਂ, ਬਾਬੇ ਨਾਨਕ ਦੀ ਚੜ੍ਹਦੀ ਕਲਾ ਵਾਲੀ ਫੌਜ ਆ, ਪਰ ਜਿਹੜਾ ਇਹਦੇ ਨਾਲ ਗਿਆ ਉਹ ਇਸ ਤਰ੍ਹਾਂ ਹੀ ਗਿਆ।
ਹਾਂਜੀ, ਕੀ ਕਹਿਣਾ ਚਾਹੁੰਦੇ?
ਚੜ੍ਹਦੀ ਕਲਾ, ਚੜ੍ਹਦੀ ਕਲਾ ਹੋਊਗੀ, ਚੜ੍ਹਦੀ ਕਲਾ।
ਚੜ੍ਹਦੀ ਕਲਾ ਦੇ ਵਿੱਚ ਆ ਸਾਰੀ ਫੌਜ।
ਤੇ ਹੁਣ ਗੱਲਬਾਤ ਕਰਦੇ ਹਾਂ ਅਸੀਂ।
ਚੱਲੇ ਅਸੀਂ ਗੁਰੂ ਗੋਬਿੰਦ ਸਿੰਘ ਦੇ, ਗੁਰੂ ਗੋਬਿੰਦ ਸਿੰਘ ਫਤਿਹ ਕਰਕੇ ਜਾਣਾ, ਫਤਿਹ ਕਰਕੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੁਸੀਂ ਜੋਸ਼ ਦੇਖ ਸਕਦੇ ਹੋ ਨੌਜਵਾਨਾਂ ਵਿੱਚ ਤੇ ਬਾਈ ਜੀ ਸਾਡੇ ਨਾਲ ਮੌਜੂਦ ਨੇ। ਬਾਈ ਕੀ ਕਹੋਗੇ ਜੀ, ਪੋਪਲਾਈਨ ਪਹੁੰਚ ਗਈ, ਉਮੀਦ ਨਹੀਂ ਕਰਦੇ ਸੀ ਇਹ ਤੋਂ ਵੀ ਟਰੈਕਟਰਾਂ ਨਾਲ ਪੱਟਣ ਦੀ ਤਿਆਰੀ ਸੀ ਪਹਿਲਾਂ ਤਾਂ।
ਸਾਨੂੰ ਪਹਿਲਾਂ ਕੋਈ ਉਮੀਦ ਨਹੀਂ ਸੀ, ਸਾਨੂੰ ਇਹ ਸੀ ਵੀ ਸਰਕਾਰ ਸਾਡੀਆਂ ਜੋ ਤਿੰਨ ਵਾਰ ਮੀਟਿੰਗਾਂ ਹੋ ਚੁੱਕੀਆਂ ਵੀ ਸਰਕਾਰ ਮੰਨ ਜੇਗੀ, ਉਹ ਲੋਕਾਂ ਦੀ ਮਤਲਬ ਲੋਕਾਂ ਬਾਰੇ ਸੋਚਣਗੇ, ਪਰ ਉਹਨਾਂ ਨੇ ਨਹੀਂ ਸੋਚਿਆ। ਫਿਰ ਕਿਸਾਨ ਜਥੇਬੰਦੀਆਂ ਨੇ ਜੋ ਆਪਣੇ ਕਹਿਣਾ ਝੋਟੇ ਆ ਉਹ ਲਿਆ ਕੇ ਉਰੇ ਖੜਾਤੇ ਵੀ ਲੈ ਵੀ ਆ ਜਾਓ, ਹੁਣ ਆਰ ਪਾਰ ਦੀ ਲੜਾਈ ਹੈ।
ਤੇ ਪੋਪਲਾਈਨ ਐਡੀ ਵੱਡੀ ਜਿਹੜੀ ਮਸ਼ੀਨ ਹੈ ਇਹ ਤਾਂ ਹੁਣ ਬੈਰੀਗੇਡ ਤਾਂ ਮਿੰਟਾਂ 'ਚ ਪੱਟ ਦੂ,
ਇਹ ਬੈਰੀਕੇਡ ਦਾ ਮੈਂ ਕਹਿੰਦਾ ਪੁਲ ਨੂੰ ਜੇ ਆਪਣੀ ਆਈ ਤੇ ਆਏ, ਪੁਲ ਨੂੰ ਸਮੇਤ ਜੋ ਫੋਰਸ ਖੜੀ ਉਹਨਾਂ ਨੂੰ ਨਾਲੇ ਚੱਕ ਲੈ ਜੇਗੀ, ਪੱਟਣ ਦੀ ਵੀ ਲੋੜ ਨਹੀਂ।
ਤੇ ਸੜਕ ਵੀ ਪੱਟਣਗੇ ਫਿਰ ਤਾਂ ਸੜਕ ਵੀ ਪੱਟੀ ਜਾਊ ਇਹਦੇ ਨਾਲ ਜਿਹੜੀ।
ਸਾਰਾ ਕੁਝ ਜੋ ਮਰਜ਼ੀ ਕਰ ਸਕਦੇ ਆ, ਜਦੋਂ ਖੜੀ ਗਏ ਲੈ ਕੇ ਜੀ ਫਿਰ ਤਾਂ ਸੜਕ ਪੱਟਣੀ ਵੀ ਸੜਕ ਵੀ ਪੱਟਣਗੇ ਇਹ, ਅੱਗੇ ਬੈਰੀਕੇਡ ਚੱਕਣੇ ਵੀ ਬੈਰੀਕੇਡ ਵੀ ਚੱਕਣਗੇ, ਜਿਵੇਂ ਦਾ ਹੋਏਗਾ ਉਹਨਾਂ ਨੂੰ ਇੱਕ ਵਾਰ ਦਿਖਾਤਾ ਲੈ ਵੀ ਅਸੀਂ ਆ ਖੜੇ।
ਹੁਣ ਇੱਕ ਪੋਪਲਾਈਨ ਸਰਜੂ ਜਾਂ ਹੋਰ ਵੀ ਆਉਣਗੀਆਂ ਵੀ ਜੇਸੀਬੀ ਪਿੱਛੇ,
ਆਣਗੀਆਂ ਜੀ ਪਿੱਛੇ ਜੈਸੀਬੀਆਂ ਵੀ ਹੈਗੀਆਂ, ਪੋਪਲਾਈਨਾਂ ਵੀ ਹੈਗੀਆਂ, ਸਾਰਾ ਕੁਝ ਹੈਗਾ। ਤਿਆਰੀ ਕਿਸਾਨ ਲੀਡਰਾਂ ਵੱਲੋਂ ਪੂਰੀ ਆ ਤੇ ਅੱਗੇ ਕੂਚ ਕਰਨ ਦੀ ਪੂਰੀ ਤਿਆਰੀ ਹੈ ਜੀ।
ਤੇ ਪੂਰੀ ਤਿਆਰੀ ਹੈ ਕਹਿੰਦੇ ਕੂਚ ਕਰਨ ਦੀ ਦਿੱਲੀ ਨੂੰ। ਤੁਸੀਂ ਦੇਖ ਸਕਦੇ ਹੋ ਪੂਰੀਆਂ ਤਿਆਰੀਆਂ ਕਰ ਲਈਆਂ ਨੇ। ਜਿਹੜਾ ਮਾਹੌਲ ਬਣ ਚੁੱਕਿਆ ਅੱਜ ਇੱਥੇ ਸ਼ੰਭੂ ਬਾਰਡਰ ਤੇ ਪਹਿਲਾਂ ਵਰਗਾ ਜੋ ਤੇਰਾਂ ਤਰੀਕ ਨੂੰ ਬਣਿਆ ਸੀ ਉਹੀ ਮਾਹੌਲ ਬਣ ਗਿਆ ਵੀ ਕੱਲ ਦੀਆਂ ਤਿਆਰੀਆਂ ਨੇ ਅੱਜੇ ਤਿਆਰੀਆਂ ਕਰ ਲਈਆਂ, ਜਿਹੜੀਆਂ ਪੌਪ ਲਾਈਨਾਂ ਨੇ ਜੇਸੀਬੀ ਨੇ ਅੱਜੇ ਖੜਾ ਲਈਆਂ। ਤੇ ਬਾਈ ਜੀ ਸਾਡੇ ਨਾਲ ਖੜੇ ਨੇ। ਹਾਂਜੀ, ਕੀ ਕਹਿਣਾ ਚਾਹੁੰਦੇ ਜੀ?
ਤੁਸੀਂ ਕੀ ਪੁੱਛਣਾ ਚਾਹੁੰਦੇ ਜੀ?
ਜਿਹੜੀ ਪੋਪਲਾਈਨ ਆਈ ਹੈ ਕਿਵੇਂ ਦੇਖਦੇ ਹੋ ਵੀ ਹੁਣ ਤਿਆਰੀਆਂ ਪੂਰੀਆਂ ਨੇ?
ਫੁੱਲ ਤਿਆਰੀਆਂ, ਫੁੱਲ ਆ।
ਅੱਛਾ ਜੀ,
ਅੱਗੇ ਅੱਗੇ ਪ੍ਰੋਬਲਮ, ਪਿੱਛੇ ਪਿੱਛੇ ਅਸੀਂ ਐ ਦਿੱਲੀ ਦੀ ਇੱਕ ਦੇ ਜਾ ਕੇ ਪੂਰਾ ਆਪਣੇ ਹੱਕ ਲੈ ਕੇ ਆਵਾਂਗੇ।
ਅੱਛਾ ਜੀ। ਜਦੋਂ ਫੇਰ ਅਥਰੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਹੋ ਗਏ ਫੇਰ।
ਭਾਵੇਂ ਇੱਕ ਚ ਵੱਜਣ, ਜਿੰਨੇ ਸ਼ਹੀਦ ਹੋਣਗੇ ਹੋਣ ਦੇ, ਜਾਵਾਂਗੇ ਗਾੜੀ, ਪਿੱਛੇ ਨਹੀਂ ਹਟਣਾ ਹੁਣ ਅਸੀਂ, ਜਾਣਾ ਗਾੜੀ ਆ।
ਬਾਬਾ ਜੀ ਕੀ ਕਹੋਗੇ ਜੀ?
ਪੋਪਲਾਈਨ ਪਹੁੰਚ ਗਈ ਹੈ ਜੀ, ਜੇਸੀਬੀ ਪਹੁੰਚ ਗਈ ਹੈ, ਪੂਰੀਆਂ ਤਿਆਰੀਆਂ। ਪਹਿਲਾਂ ਵਰਗਾ ਫੇਰ ਮਾਹੌਲ ਬਣ ਗਿਆ ਜਿਵੇਂ ਤੇਰਾਂ ਨੂੰ ਬਣਿਆ ਸੀ।
ਠੀਕ ਹੈ ਜੀ, ਤਿਆਰੀ ਪੂਰੀ ਆ। ਪਹਿਲਾਂ ਨਹੀਂ ਤੇਰਾਂ ਨੂੰ ਤਿਆਰੀ, ਇਹ ਵੇਲੇ ਤਿਆਰੀ ਪੂਰੀ ਹੈ। ਜ਼ਰੂਰ ਜਾਵਾਂਗੇ ਜੀ।
ਕੀ ਕਹੋਗੇ ਜੀ, ਕਿਵੇਂ ਤਿਆਰੀ ਆ?
ਤਿਆਰੀ ਆ ਬਹੁਤ ਮ- ਫੁੱਲ ਤਿਆਰੀ ਆ ਤੇ ਬਸ ਹੁਣ ਜਾ ਰਹੇ ਆ ਕਿ ਇਹਦੇ ਹੁਣ ਬਸ ਨਾ ਘੜੀਆਂ ਗਏ ਰਹੇ ਆ ਕਿ ਜੀ ਕਦੋਂ ਪਿੱਛੋਂ ਆਰਡਰ ਆਵੇ ਤੇ ਬਸ।
ਉਧਰੋਂ ਸਲਾਮੀ ਵੀ ਦਿੱਤੀ ਜੀ ਪੋਪਲਾਈਨ ਦੀ, ਸਲਾਮੀ ਵੀ ਦਿੱਤੀ ਗਈ ਸਰਕਾਰ ਨੂੰ।
ਆਵੇ ਆ ਸਲਾਮੀਆਂ ਹੀ ਆ ਜੋ ਆ ਕੀ ਆ, ਇਹ ਸਲਾਮੀਆਂ ਹੀ ਆ। ਝੰਡਾ ਸਭ ਤੋਂ ਵੱਡਾ ਹਥਿਆਰ ਸਾਡਾ ਆ। ਆ ਇਹਦੇ ਕੋਲੇ ਗਏ ਸਾਨੂੰ ਵੈਸੇ ਭੁੱਖ ਲੱਗੀ ਤੇ ਅਸੀਂ ਛਕ ਛਕਾ ਜਾਣੇ ਇਹਨਾਂ ਦੇ। ਹਾਂ।
ਤੇ ਲੰਗਰ ਵੀ ਪੂਰਾ ਚੱਲ ਰਿਹਾ ਹੈ ਮੋਰਚੇ ਦੇ ਵਿੱਚ, ਜਿੱਥੇ ਲੋਕਾਂ ਵਿੱਚ ਜੋਸ਼ ਹੈ ਤੇ ਅੱਗੇ ਜਾਣ ਦੀ ਤਿਆਰੀ ਹੈ। ਤੇ ਮੈਂ ਤੁਹਾਡੇ ਨੂੰ ਪਲ ਪਲ ਦੀ ਖਬਰ ਦਿੰਦਾ ਰਹੂੰਗਾ। ਮੇਰੇ ਨਾਲ ਕੈਮਰਾ ਸੀਐਮ, ਧੰਨਵਾਦ।